ਅੱਜ ਤੱਕ ਇੱਕੋ ਹੀ ਰਾਜਾ ਸੀ ਜੋ ਅੰਗਰੇਜ਼ਾਂ ਨਾਲ ਨਹੀਂ ਰਲਿਆ, ਉਸ ਦਾ ਨਾਮ ਸੀਗਾ ਮਹਾਰਾਜਾ ਨਾਭਾ। ਮਹਾਰਾਜਾ ਰਿਪੂ ਦਮਨ ਸਿੰਘ ਨੇ ਕਿਹਾ ਕਿ ਸਿੱਖ ਸਿੱਖ ਦੇ ਖਿਲਾਫ ਕਿਵੇਂ ਹੋ ਸਕਦਾ? ਤੇ ਉਸੇ ਪਰਿਵਾਰ ਦਾ ਇੱਕ ਜੀ 75-80 ਸਾਲਾਂ ਬਾਅਦ ਇੱਕ ਵਾਰੀ ਫੇਰ ਸਾਹਮਣੇ ਆ ਰਿਹਾ ਹੈ, ਜੋ ਕਿ ਦਿੱਲੀ ਦੇ ਵਿੱਚ ਰਹਿੰਦਾ ਤੇ ਨਾਲ ਹੀ ਉਹ 8 ਸਾਲ ਦਾ ਹੈਗਾ। ਪਰਿਵਾਰ ਦਿੱਲੀ ਦੇ ਵਿੱਚ ਰਹਿੰਦਾ, ਨਾ ਹੀ ਉਹਨਾਂ ਦਾ ਸਿੱਖੀ ਨਾਲ ਕੋਈ ਲੈਣ ਦੇਣ, ਨਾ ਹੀ ਕੋਈ ਉਹਨਾਂ ਦਾ। ਮਹਾਰਾਜਾ ਰਿਪੂ ਦਮਨ ਸਿੰਘ ਦਾ ਪੜਪੋਤਾ ਤੇ ਰਾਤ ਨੂੰ ਉੱਠ ਕੇ ਆਪਦੀ ਮਾਂ ਨੂੰ ਕਹਿੰਦਾ ਕਿ ਮੇਰੀ ਕਿਰਪਾਨ ਕਿੱਥੇ ਆ? ਤੇ ਉਹ ਸਵੇਰੇ ਉੱਠਦਾ ਤੇ ਉਹ ਹੈਰਾਨ ਹੋ ਜਾਂਦਾ ਉਹਨਾਂ ਦਾ ਪਰਿਵਾਰ। ਉਹ ਮੁੰਡਾ ਇੱਕ ਡੰਡਾ ਲੈ ਕੇ ਤੇ ਕੇਸਰੀ ਕੱਪੜਾ ਕੱਟ ਕੇ ਆਪਣੇ ਕੋਠੇ ਦੇ ਉੱਤੇ ਲਾ ਆਉਂਦਾ। ਜਦ ਉਹਨਾਂ ਦਾ ਪਰਿਵਾਰ ਉਸ ਤੋਂ ਪੁੱਛਦਾ, "ਕੀ ਹੋ ਗਿਆ ਤੈਨੂੰ?" ਉਹ ਕਹਿੰਦਾ, "ਆਪਣਾ ਰਾਜ ਸੀਗਾ, ਚਲੋ ਆਪਣੇ ਕਿਲ੍ਹੇ ਦੇ ਵਿੱਚ।" ਜਦੋਂ ਉਹ ਬੱਚੇ ਤੋਂ ਪੁੱਛਿਆ ਜਾਂਦਾ ਕਿ ਕਿਹੜਾ ਮਹਿਲ ਕਹੀ ਜਾਂਦਾ ਤੂੰ, ਉਹ ਫਿਰ ਇੱਕ ਕਾਪੀ ਪੈਨ ਚੱਕ ਕੇ ਲਿਆਉਂਦਾ ਤੇ ਉਹ ਖੰਡਾ ਵਾਹ ਕੇ ਦਿਖਾਉਂਦਾ ਕਿ ਇਹ ਆਪਣਾ ਮਹਿਲ ਹੈ, ਨਾਭੇ ਦੇ ਵਿੱਚ ਹੈਗਾ। ਤੇ ਜਦੋਂ ਮਹਿਲ ਦੇਖਦਾ ਗਾ, ਆਪਦੀ ਮਾਂ ਨੂੰ ਕਹਿੰਦਾ ਕਿ ਇਹ ਪਿੱਪਲ ਇਹ ਤੇ ਨਹੀਂ, ਇਹ ਮੇਰੀ ਛਾਤੀ ਤੇ ਉੱਗੇ ਨੇ। ਤੇ ਫਿਰ ਇਹਨਾਂ ਦੇ ਪਰਿਵਾਰ ਨੇ ਕੇਸ ਕੋਰਟ ਵਿੱਚ ਲੜਿਆ ਤੇ ਆਪਦਾ ਮਹਿਲ ਹਾਸਿਲ ਕਰ ਲਿੱਤਾ ਤੇ ਹੁਣ ਉਹ ਕੋਰਟ ਤੋਂ ਜਿੱਤ ਕੇ ਇਹ ਮਹਿਲ ਦੇ ਵਿੱਚ ਰਹਿ ਰਹੇ ਨੇ।